ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲਬਾਤ ਕਰਾਂਗੇ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੀਹ ਤੋਂ ਬਾਈ ਦਿਨ ਦਾ ਵਿਦੇਸ਼ੀ ਟੂਰ ਤੇ ਗਏ ਹੋਏ ਸਨ। ਅੱਜ ਨਾਭਾ ਹਲਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਫਿਰ ਜੁਟ ਚੁੱਕੇ ਨੇ। ਦਫ਼ਤਰ ਜਾਣਗੇ, ਘਰਾਂ ਦੇ ਵਿੱਚ ਵੀ, ਘਰ ਦੇ ਵਿੱਚ ਵੀ ਨਾਭਾ ਹਲਕੇ ਦੇ ਵਰਕਰਾਂ ਦੀਆਂ ਮੁਸ਼ਕਲਾਂ ਸੁਣਦੇ ਨੇ, ਕਿਉਂਕਿ ਵਰਕਰ ਵੀ ਕਾਫੀ ਪਿਆਰ ਕਰਦੇ ਨੇ ਨਾਭਾ ਦੇ ਵਿਧਾਇਕ ਨੂੰ। ਉਹ ਵੀ ਕਾਫੀ ਸਹਿਮੇ ਹੋਏ ਤੇ ਕਿ ਬਾਈ ਦਿਨ ਦਾ ਟੂਰ ਵੀ ਬਹੁਤ ਵੱਡਾ ਹੁੰਦਾ। ਵਰਕਰ ਨੇ ਭਾਵੇਂ ਜਦੋਂ ਰਾਜਨੀਤਿਕ ਲੋਕ ਹਰ ਇੱਕ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਘਰ ਦੇ ਵਿੱਚ ਚਾਹ ਦਾ ਕੱਪ ਵੀ ਸਾਂਝਾ ਕਰਦੇ ਨੇ। ਗੱਲਬਾਤ ਕਰਾਂ ਵੀ ਕਿੰਨੇ ਕੁ ਲੋਕ ਤੇ ਜਿਹੜੀ ਵਿਦੇਸ਼ੀ ਧਰਤੀ ਤੁਹਾਡੇ ਨਾਲ ਫੋਨ ਤੇ ਰਾਬਤਾ ਕਾਇਮ ਕਰਦੇ ਤੇ। ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਸ ਤਰ੍ਹਾਂ ਦਾ ਰਿਹਾ ਵੀਹ ਤੋਂ ਬਾਈ ਦਿਨ ਦਾ ਵਿਦੇਸ਼ੀ ਟੂਰ ਤੁਹਾਡਾ?
ਬਹੁਤ ਅੱਛਾ ਰਿਹਾ ਜੀ। ਪਹਿਲਾਂ ਤਾਂ ਯੂ ਐਸ ਸੀਗੇ ਜੀ, ਤਕਰੀਬਨ ਤਕਰੀਬਨ ਸੱਤ ਅੱਠ ਦਿਨ ਤਾਂ ਉੱਥੇ ਲੱਗ ਗਏ। ਉਸ ਤੋਂ ਬਾਅਦ ਫਿਰ ਕੈਨੇਡਾ ਤੇ ਵਾਪਸ ਆ ਗਏ ਹਾਂ, ਦੋ ਤਿੰਨ ਦਿਨ ਦਿੱਲੀ ਲਾਏ ਨੇ ਜੀ।
ਹੂੰ ਕੀ ਕੀ ਦੇਖਿਆ ਫਿਰ ਨਾਭਾ ਹਲਕੇ ਲਈ, ਕੀ ਕੱਢ ਕੇ ਲੈ ਕੇ ਆਏ ਵਿਦੇਸ਼ੀ ਧਰਤੀ ਤੋਂ?
ਬੜਾ ਕੁਝ ਸਿੱਖਣ ਨੂੰ ਮਿਲਦਾ ਜੀ ਜਦੋਂ ਤੁਸੀਂ ਅੰਤਰਰਾਸ਼ਟਰੀ ਲੈਵਲ ਤੇ ਟੂਰ ਕਰਦੇ ਹੋ, ਵਿਦੇਸ਼ਾਂ 'ਚ ਘੁੰਮਦੇ ਹੋ, ਜਾਂਦੇ ਹੋ, ਔਰ ਬੜਾ ਕੁਝ ਰੀਫਰੈਸ਼ ਹੁੰਦਾ ਜੀ। ਮਨ ਦੇ ਵਿੱਚ ਤਾਂਘ ਹੁੰਦੀ ਕਿ ਆਪਾਂ ਵੀ ਇਸ ਤਰ੍ਹਾਂ ਦਾ ਸਿਸਟਮ ਬਣਾਈਏ, ਤੇ ਉਸੇ ਤਹਿਤ ਹੀ ਜਿਵੇਂ ਨਾਭਾ ਨੂੰ ਸਾਫ਼ ਕਰਨ ਦੀ ਮੁਹਿੰਮ ਅਸੀਂ ਛੇੜੀ ਹੋਈ ਹੈ ਤੇ ਉੱਤੇ ਬੜੀ ਗੰਭੀਰਤਾ ਨਾਲ ਕੰਮ ਕਰ ਰਹੇ ਹਾਂ, ਕਿਉਂਕਿ ਬਹੁਤ ਪੁਰਾਣਾ ਸਿਸਟਮ ਖਰਾਬ ਹੋਇਆ, ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਕਿਸੇ ਵੀ ਪ੍ਰਾਂਤ ਜਾਂ ਕਿਸੇ ਵੀ ਮੁਲਕ ਦੀ ਤਰੱਕੀ ਦੇ ਵਿੱਚ ਸਿੱਖਿਆ ਤੇ ਸਿਹਤ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਸਿੱਖਿਆ ਤੇ ਸਿਹਤ ਦੇ ਵਿੱਚ ਸਾਡੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਔਰ ਇਹਦੇ ਵਿੱਚ ਜਦੋਂ ਮੈਂ ਪੁਰਾ ਬਾਹਰ ਜਿਹੜੇ ਪੁਰਾਣੇ ਬਜ਼ੁਰਗ ਗਏ ਹੈ, ਕਿਤੇ ਤਾਸ਼ ਖੇਡਦੇ ਕਿਤੇ ਮਿਲ ਗਏ, ਤੇ ਮੈਂ ਇਹ ਇਹ ਮੈਨੂੰ ਬੜਾ ਸਕੂਨ ਮਿਲਿਆ ਗੱਲ ਸੁਣ ਕੇ ਕਿ ਜੀ ਜਿਹੜਾ ਸਿੱਖਿਆ ਦੇ ਵਿੱਚ ਵੀ ਬਹੁਤ ਅੱਛਾ ਕੰਮ ਹੋ ਰਿਹਾ, ਪਰ ਜਿਹੜਾ ਸਿਹਤ ਦੇ ਵਿੱਚ ਜਿਹੜੀ ਜਿਹੜਾ ਪੰਜਾਬ ਦਾ ਮੈਡੀਕਲ ਸਿਸਟਮ ਹੈ ਜਿਹੜਾ ਜੀ, ਉਹ ਬਹੁਤ ਕਾਬਲੇ ਤਾਰੀਫ ਹੈ, ਬਹੁਤ ਅੱਛਾ ਹੋ ਰਿਹਾ ਕੰਮ। ਬੇਸ਼ੱਕ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਨੇ, ਬਹੁਤ ਸਾਰੀਆਂ ਭਰਤੀਆਂ ਡਾਕਟਰਾਂ ਦੀਆਂ ਹੋਣ ਵਾਲੀਆਂ ਨੇ, ਬੜਾ ਸੈਂਸਿਟਿਵ ਵਿਭਾਗ ਹੈ ਇਹ, ਸਾਡੀ ਸਿਹਤ ਨਾਲ ਸਾਡੀ ਜ਼ਿੰਦਗੀ ਨਾਲ ਜੁੜਿਆ ਵਿਭਾਗ ਹੈ, ਪਰ ਇਹਦੇ ਵਿੱਚ ਲਗਾਤਾਰ ਜਿਹੜੀ ਅਮੈਂਡਮੈਂਟ ਹੋ ਰਹੀ ਹੈ ਔਰ ਮੈਨੂੰ ਬੜੀ ਸੰਤੁਸ਼ਟੀ ਮਿਲੀ ਇਹ ਗੱਲ ਸੁਣ ਕੇ ਜੀ।
ਬਿਲਕੁਲ, ਜਦੋਂ ਬਾਈ ਦਿਨ ਵਿਦੇਸ਼ ਦੀ ਧਰਤੀ ਤੇ ਰਹੇ ਹੋ ਤਾਂ ਨਾਭੇ ਦੇ ਜਿਹੜੇ ਤੁਹਾਡੇ ਵਰਕਰ ਨੇ ਕਿੰਨਾ ਕੁ ਤੁਹਾਨੂੰ ਯਾਦ, ਕਿੰਨਾ ਕੁ ਤੁਹਾਨੂੰ ਕਾਲਾਂ ਕੀਤੀਆਂ?
ਨਹੀਂ, ਮੋਸਟਲੀ WhatsApp WhatsApp ਤੇ ਤਾਂ ਲਗਾਤਾਰ ਗਰੁੱਪ ਵੀ ਨੇ ਜੀ ਮੇਰਾ, WhatsApp ਤੇ ਚੱਲਦਾ ਹੀ ਰਹਿੰਦਾ ਜੀ, ਤੇ ਲਗਾਤਾਰ ਸੰਪਰਕ ਦੇ ਵਿੱਚ ਹੀ ਰਹੀਦਾ ਜੀ। ਤਕਰੀਬਨ ਮੋਸਟਲੀ ਸਾਰੇ ਅਫਸਰ ਸਾਹਿਬਾਨ ਨਾਲ ਮੋਸਟਲੀ ਤਕਰੀਬਨ ਤਕਰੀਬਨ ਗੱਲ ਹੁੰਦੀ ਰਹਿੰਦੀ ਹੈ, ਤੇ ਵਲੰਟੀਅਰ ਸਾਹਿਬਾਨ ਵੀ ਜਿਹੜੇ ਕੰਮ, ਕਿਉਂਕਿ ਅੱਜ ਕੱਲ੍ਹ ਦਾ ਸਿਸਟਮ ਆਨਲਾਈਨ ਹੋ ਗਿਆ ਜੀ, ਡਿਜੀਟਲ ਹੋ ਗਿਆ ਸਾਰਾ ਕੁਝ, ਤੁਸੀਂ ਆਨਲਾਈਨ ਹੀ ਸਾਰਾ ਕੁਝ WhatsApp ਤੇ ਗੱਲਬਾਤ ਕਰਨੀ, WhatsApp ਤੇ ਮੈਸੇਜ ਬਣਾ ਕੇ ਭੇਜਣਾ, ਸਾਰੀ ਮੋਨੀਟਰਿੰਗ ਜਿਹੜੀ ਹੈ ਹੋ ਜਾਂਦੀ ਹੈ। ਪਰ ਜਿਹੜਾ ਮਿਲ ਕੇ ਸਕੂਨ ਜਿਹੜਾ ਮਿਲਦਾ ਜੀ, ਮੈਨੂੰ ਮਿਲਦਾ ਜਿਹੜਾ ਸਕੂਨ, ਜਿਵੇਂ ਸਾਡੇ ਜਿਹੜੇ ਵਲੰਟੀਅਰ ਸਾਹਿਬਾਨ ਨੂੰ ਜਾਂ ਜੋ ਵੀ ਕੰਮ ਕਰਾਉਣ ਆਉਂਦੇ ਆ, ਉਹਦਾ ਤਾਂ ਫਿਰ ਸਕੂਨ ਹੀ ਵੱਖਰਾ ਜੀ।
ਕਹਿੰਦੇ ਜਦੋਂ ਵਿਦੇਸ਼ੀ ਧਰਤੀ ਤੋਂ ਬੰਦਾ ਵਾਪਸ ਪਰਤਦਾ ਕੋਈ ਨਵਾਂ ਸਕੀਮ ਲੈ ਕੇ ਆਉਂਦਾ ਨਾਭੇ ਆਪਦੇ ਹਲਕੇ ਦੇ ਲਈ, ਤੁਸੀਂ ਕੀ ਲੈ ਕੇ ਆਏ ਹੋ?
ਜੀ ਜੀ ਇਹ ਸਕੀਮ ਤਾਂ ਸਕੀਮ ਤਾਂ ਦੇਖੋ ਗੱਲ ਜਿਵੇਂ ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪੂਰੇ ਸੰਸਾਰ ਦੇ ਵਿੱਚ, ਜਿਹੜੀ ਇਨਸਾਨੀ ਜ਼ਿੰਦਗੀ ਹੈ ਉਹ ਲਗਾਤਾਰ ਤਬਦੀਲ ਹੋ ਰਹੀ ਹੈ, ਆਬਾਦੀ ਲਗਾਤਾਰ ਵੱਧ ਰਹੀ ਹੈ, ਲਗਾਤਾਰ ਇਨਸਾਨ ਦੀਆਂ ਲੋੜਾਂ ਵੱਧ ਰਹੀਆਂ ਨੇ।
ਉਹਦੇ ਮੁਤਾਬਕ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਇੱਕ ਤਾਂ ਹੁੰਦਾ ਜੀ ਮਤਲਬ ਇਕੱਲਾ ਗੱਲਾਂ ਨਾਲ ਕੰਮ ਚਲਾਉਣਾ, ਅਸੀਂ ਗੱਲਾਂ ਵਾਲੇ ਨਹੀਂ, ਅਸੀਂ ਕਰਕੇ ਦਿਖਾਉਂਦੇ ਹਾਂ। ਅਤੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖੋਗੇ ਕਿ ਨਾਭਾ ਵਿਧਾਨ ਸਭਾ ਦੇ ਲਈ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਵੀ ਸਪੈਸ਼ਲ, ਮੈਨੂੰ ਬੜੀ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਪੰਜਾਹ ਲੱਖ ਦੀ ਸਪੈਸ਼ਲ ਗ੍ਰਾਂਟ ਨਾਭਾ ਨੂੰ ਭੇਜੀ ਹੈ ਅੱਠ ਦਸ ਕੰਮਾਂ ਵਾਸਤੇ। ਅਤੇ ਅਸੀਂ ਮੈਸ ਪਿੰਡ ਦੇ ਵਿੱਚ ਵੀ ਇੱਕ ਵੱਡਾ ਸਟੇਡੀਅਮ ਦਾ ਉਲੀਕ ਰਹੇ ਹਾਂ ਸੈਂਟਰ ਗੌਰਮੈਂਟ ਦੇ ਸਹਿਯੋਗ ਦੇ ਨਾਲ ਵੀ, ਪੰਜਾਬ ਸਰਕਾਰ ਦੇ, ਕਿਉਂਕਿ ਸਾਡੀ ਬੱਚੀ ਜਿਹੜੀ ਹਰਜਿੰਦਰ ਕੌਰ, ਉਹਨੇ ਕਾਮਨਵੈਲਥ ਗੇਮਾਂ ਦੇ ਵਿੱਚ ਜਿਹੜਾ ਉਹਨੇ ਸਿਲਵਰ ਮੈਡਲ ਜਿੱਤਿਆ ਸੀਗਾ। ਅਤੇ ਖੇਡਾਂ ਦੇ ਪ੍ਰਤੀ ਬਹੁਤ ਸੁਚੇਤ ਹੋਣ ਦੀ ਲੋੜ ਆ ਸਾਨੂੰ, ਕਿਉਂਕਿ ਹੁਣੇ ਜਿਹੜੀਆਂ ਨੇ ਖੇਡਾਂ ਹੋ ਕੇ ਹਟੀਆਂ ਨੇ, ਅਤੇ ਉਹਦੇ ਵਿੱਚ ਜੇ ਸਾਡੇ ਬੱਚੇ ਪ੍ਰੋਪਰ ਤਰੀਕੇ ਨਾਲ ਉਸ ਜਜ਼ਬੇ ਦੇ ਨਾਲ, ਕਿਉਂਕਿ ਜੇ ਆਪਣੇ 'ਚ ਜਜ਼ਬਾ ਨਾ ਜੀ ਤਾਂ ਤੁਹਾਨੂੰ ਕੋਈ ਪਲੇਟਫਾਰਮ ਦੇ ਸਕਦਾ। ਇਕੱਲਾ ਪਲੇਟਫਾਰਮ ਵੀ ਕੁਛ ਨਹੀਂ ਕਰੇਗਾ ਜੇ ਆਪਣੇ ਜਜ਼ਬਾ ਹੈ ਨਹੀਂ। ਜੇ ਆਪਣੇ 'ਚ ਜਜ਼ਬਾ ਤਾਂ ਫਿਰ ਆਪਾਂ ਉਸ ਚੀਜ਼ ਨੂੰ ਬਹੁਤ ਅੱਛੇ ਤਰੀਕੇ ਨਾਲ ਮੈਨੂਪਲੇਟ ਕਰਕੇ ਉਸ ਚੀਜ਼ ਨੂੰ ਬਣਾ ਕੇ ਆਪਾਂ ਅੱਗੇ ਲਿਜਾ ਸਕਦੇ ਹਾਂ। ਅਤੇ ਮੈਂ ਉਮੀਦ ਕਰਦਾ ਕਿ ਖੇਡਾਂ ਵਤਨ ਪੰਜਾਬ ਦੀਆਂ, ਹੁਣੇ ਦੋ ਦਿਨ ਪਹਿਲਾਂ ਮਿਸਾਲ ਵੀ ਆਈ ਸੀਗੀ ਨਾਭਾ ਦੇ ਵਿੱਚ, ਖੇਡਾਂ ਵਤਨ ਪੰਜਾਬ ਦੀਆਂ ਤੀਜਾ ਜਿਹੜਾ ਈਅਰ ਹੈ ਉਹਦੀਆਂ ਸ਼ੁਰੂਆਤ ਹੋ ਚੁੱਕੀ ਹੈ, ਅਤੇ ਇਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ ਮੌਕਾ ਮਿਲ ਰਿਹਾ। ਅਤੇ ਪੰਜਾਬ ਦੇ ਵਿੱਚ ਖੇਡਾਂ, ਜਿਵੇਂ ਸਾਡੀ ਹਾਕੀ ਦੀ ਟੀਮ ਦੇ ਵਿੱਚ ਬਹੁਤ ਮੋਸਟਲੀ ਪੰਜਾਬ ਦੇ ਨੇ ਸਾਰੇ ਨੌਜਵਾਨ ਸਾਥੀ, ਉਹਨਾਂ ਨੂੰ ਪੰਜਾਬ ਸਰਕਾਰ ਨੇ ਇੱਕ ਇੱਕ ਕਰੋੜ ਰੁਪਇਆ ਬੁਲਾ ਕੇ ਮੁੱਖ ਮੰਤਰੀ ਸਾਹਿਬ ਨੇ ਇਨਾਮ ਵੀ ਦਿੱਤਾ ਜੀ। ਇਹ ਬਹੁਤ ਵੱਡੀ ਗੱਲ ਹੈ ਅਤੇ ਇਹਦੇ ਵਿੱਚ ਜਿਹੜਾ ਕੰਮ ਲਗਾਤਾਰ ਹੋ ਰਿਹਾ ਅਤੇ ਚੰਗਾ ਲੱਗਦਾ ਜੀ, ਕਿਉਂਕਿ ਸਰਕਾਰ ਜਿਹੜੀ ਹੈ ਜਦੋਂ ਕੰਮ ਕਰਦੀ ਹੈ ਤਾਂ ਕੰਮ ਕਰਨ ਦੇ ਨਾਲ ਨਾਲ ਸਰਕਾਰ ਨੂੰ ਜਦੋਂ ਚੀਜ਼ ਦਾ ਜਿਹੜਾ ਫੀਡਬੈਕ ਵੀ ਮਿਲਦੀ ਹੈ, ਜਿਵੇਂ ਹਾਕੀ ਦੇ ਵਿੱਚ, ਹੋਰ ਖੇਡਾਂ ਦੇ ਵਿੱਚ ਵੀ ਪੰਜਾਬ ਨੇ ਕਾਫੀ ਮੱਲਾਂ ਮਾਰੀਆਂ ਨੇ, ਤਾਂ ਇਹਦੇ ਵਿੱਚ ਹੋਰ ਮਿਹਨਤ ਦੀ ਲੋੜ ਆ ਔਰ ਸਰਕਾਰ ਲਗਾਤਾਰ ਕਮਿਟਡ ਹੈ ਇਸ ਗੱਲ ਲਈ ਕਿ ਖਿਡਾਰੀਆਂ ਨੂੰ ਜਿਹੜਾ ਲਗਾਤਾਰ ਜਿਹੜਾ ਇੱਕ ਅੱਛਾ ਪਲੇਟਫਾਰਮ ਦਿੱਤਾ ਜਾਵੇ ਜੀ।
ਬਿਲਕੁਲ, ਗੁਰਦੇਵ ਸਿੰਘ ਦੇਵ ਮਾਨ ਦੀ ਮਨੀਸ਼ ਸਿਸੋਦੀਆ ਦੇ ਨਾਲ ਮੁਲਾਕਾਤ ਹੁੰਦੀ ਹੈ, ਮੀਟਿੰਗ ਹੁੰਦੀ ਹੈ, ਕਿੰਨੇ ਟਾਈਮ ਦੀ ਮੁਲਾਕਾਤ, ਕੀ ਕੀ ਗੱਲਾਂ ਸਾਂਝੀਆਂ ਕੀਤੀਆਂ?
ਦੇਖੋ, ਮਨੀਸ਼ ਸਿਸੋਦੀਆ ਜੀ ਸ਼ੁਰੂ ਤੋਂ ਹੀ, ਜਦੋਂ ਦਾ ਮੈਂ ਆਮ ਆਦਮੀ ਪਾਰਟੀ ਦੇ ਵਿੱਚ, ਜਿਵੇਂ ਛੱਬੀ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਪਾਰਟੀ ਬਣੀ ਔਰ ਜਨਵਰੀ ਦੋ ਹਜ਼ਾਰ ਤੇਰਾਂ ਨੂੰ ਮੈਂ ਆਨਲਾਈਨ ਜੁਆਇਨ ਕਰ ਲਈ ਸੀ ਪਾਰਟੀ। ਪਹਿਲੇ ਦਿਨ ਤੋਂ ਸ਼ੁਰੂ ਤੋਂ ਹੀ ਬੜੀ ਅਟੈਚਮੈਂਟ ਆ। ਉਹ ਡੇਢ ਸਾਲ ਜੇਲ੍ਹ ਦੇ ਵਿੱਚ ਲਾ ਕੇ ਆਏ ਅਤੇ ਹੁਣ ਬਾਹਰ ਆ ਕੇ ਕੰਮ ਕਰ ਰਹੇ ਨੇ। ਉਹਨਾਂ ਨੂੰ ਮਿਲੇ, ਬੜੀਆਂ ਗੱਲਾਂ ਬਾਤਾਂ ਬੜੀ ਪੋਜ਼ੀਟਿਵ ਰਹੀ ਔਰ ਬੜਾ ਉਹਨਾਂ ਦਾ ਜਿਹੜਾ ਹੱਸਦਾ ਚਿਹਰਾ ਔਰ ਬੜਾ ਐਨਰਜੀ ਵਾਲੀਆਂ ਗੱਲਾਂ ਕੀਤੀਆਂ ਉਹਨਾਂ ਨੇ। ਅਤੇ ਦਿੱਲੀ ਦੇ ਵਿੱਚ ਇਲੈਕਸ਼ਨ ਆ ਰਹੀ ਹੈ ਜੀ ਹੁਣੇ ਤਕਰੀਬਨ ਜਨਵਰੀ ਫਰਵਰੀ ਦੇ ਵਿੱਚ ਡਿਊ ਇਲੈਕਸ਼ਨ, ਉਹਦੇ ਲਈ ਲਗਾਤਾਰ ਕੰਮ ਕਰ ਰਹੇ ਨੇ। ਪੰਜਾਬ ਦੇ ਵਿੱਚ ਹਜੇ ਢਾਈ ਸਾਲ ਹੋਰ ਪਏ ਨੇ ਸਰਕਾਰ ਦੇ, ਹਜੇ ਤਾਂ ਸਮਾਂ ਪਿਆ, ਅਤੇ ਉਹਦੇ ਲਈ ਰਣਨੀਤੀ ਜਿਹੜੀ ਸਾਰੀ ਹੈ ਸਰਕਾਰ ਬਹੁਤ ਅੱਛਾ ਸਾਡੀ ਕੰਮ ਕਰ ਰਹੀ ਹੈ। ਅਤੇ ਬਾਕੀ ਪਰਿਵਾਰ ਬਾਰੇ ਜਾਣਕਾਰੀ, ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਅਤੇ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਬਹੁਤ ਅੱਛਾ ਮਿਲ ਮਤਲਬ ਲੱਗਿਆ ਔਰ ਉਹਨਾਂ ਨੂੰ ਵੀ ਮਿਲ ਕੇ ਅੱਛਾ ਲੱਗਿਆ, ਮੈਨੂੰ ਵੀ ਮਿਲ ਕੇ ਅੱਛਾ ਲੱਗਿਆ। ਪਰਮਾਤਮਾ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ, ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਸੰਦੀਪ ਪਾਠਕ ਜੀ, ਭਗਵੰਤ ਮਾਨ ਸਾਹਿਬ, ਸਾਡੇ ਸਾਰੇ ਜਿਹੜੇ ਇਹ ਹੀਰੇ ਨੇ ਜੀ ਤੇ ਆਮ ਆਦਮੀ ਪਾਰਟੀ ਦੀ ਬੈਕਬੋਨ ਨੇ ਸਾਰੇ। ਇਹਨਾਂ ਨੂੰ ਜਦੋਂ ਵੀ ਮਿਲਦੇ ਆ, ਸਾਰੇ ਲੀਡਰ ਸਾਹਿਬਾਨ ਨੂੰ ਬਹੁਤ ਪੋਜ਼ਿਟਿਵ ਐਨਰਜੀ ਮਿਲਦੀ ਹੈ ਜੀ।
ਕਿਤੇ ਨਾ ਕਿਤੇ ਲੱਗ ਰਿਹਾ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ ਨੇ ਬਿਲਕੁਲ ਖਾਲੀ ਕਰ ਦਿੱਤਾ।
ਦੇਖੋ, ਇਨਸਾਨ ਦੇ ਵੱਸ ਦਾ ਕੰਮ ਤਾਂ ਨਹੀਂ ਜੀ ਇਹ, ਇਹ ਪਰਮਾਤਮਾ ਹੀ ਕਰ ਸਕਦਾ। ਪਰਮਾਤਮਾ ਦੇ ਘਰ 'ਚ ਦੇਰ ਆ, ਅੰਧੇਰ ਨਹੀਂ ਹੈ ਜੀ। ਪਰਮਾਤਮਾ ਦਾ ਕੈਮਰਾ, ਬਾਬੇ ਨਾਨਕ ਦਾ ਕੈਮਰਾ ਚੌਵੀ ਘੰਟੇ ਚੱਲਦਾ। ਜੋ ਤੁਸੀਂ ਕਰਮ ਕਰਦੇ ਹੋ, ਜੋ ਤੁਸੀਂ ਬੀਜਦੇ ਹੋ, ਤੁਹਾਨੂੰ ਵੱਢਣਾ ਪੈਂਦਾ ਜੀ। ਅਕਾਲੀ ਦਲ ਨੇ ਜੋ ਕੀਤਾ ਜੀ, ਉਹਦਾ ਉਹਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ ਜੀ।
ਸੁੱਖੀ ਜੀ ਵੀ ਚਲੇ ਗਏ, ਡਿੰਪੀ ਜੀ ਵੀ ਚਲੇ ਗਏ, ਸਭ।
ਦੇਖੋ, ਇਹ ਤਾਂ ਹੁਣ ਮੈਂ ਕਹਿ ਕੇ ਹਟਿਆ ਨਾ ਜੀ, ਜੋ ਤੁਸੀਂ ਕਰਮ ਕਰੋਗੇ ਤੁਹਾਨੂੰ ਉਹਦਾ ਹੀ ਫਲ ਮਿਲਣਾ ਜੀ। ਅਕਾਲੀ ਦਲ ਨੇ ਬਹੁਤ ਲੰਮਾ ਸਮਾਂ ਰਾਜ ਕੀਤਾ। ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ ਆ, ਹੋਰ ਵੀ ਅਲੱਗ-ਅਲੱਗ ਮੁੱਖ ਮੰਤਰੀ ਰਹੇ ਨੇ ਅਕਾਲੀ ਦਲ ਦੇ ਵਿੱਚ। ਬਹੁਤ ਵੱਡਾ ਇੱਕ ਖੇਤਰੀ ਪਾਰਟੀ ਸੀਗੀ ਜੀ, ਪਰ ਮਨਮਰਜ਼ੀਆਂ ਕਰਕੇ ਜਾਂ ਇਸ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ ਨਹੀਂ ਉਹ ਭਾਫ ਸਕੇ, ਨਾਲ ਮਿਲ ਕੇ ਚੱਲ ਸਕੇ, ਤੇ ਉਹਦਾ ਖਮਿਆਜ਼ਾ ਅਕਾਲੀ ਦਲ ਨੂੰ ਭੁਗਤਣਾ ਪਿਆ।
ਕੀ ਲੱਗਦਾ ਨਹੀਂ ਸੁਖਬੀਰ ਬਾਦਲ ਸੰਨਿਆਸ ਲੈ ਲੈ ਲੈਣਾ ਚਾਹੀਦਾ ਪਾਰਟੀ?
ਇਹ ਤਾਂ ਹੁਣ ਉਹਨਾਂ ਦੀ ਪਾਰਟੀ ਹੈ ਜੀ, ਉਹਨਾਂ ਦਾ ਉਹਨਾਂ ਦਾ ਫੈਸਲਾ, ਮੈਂ ਤਾਂ ਇਹਦੇ ਬਾਰੇ ਕੀ ਦੱਸਾਂ।
ਤੁਹਾਡਾ ਕੀ ਵਿਚਾਰ ਹੈ?
ਨਹੀਂ, ਮੈਂ ਤਾਂ ਸਾਨੂੰ ਡਿਊਟੀ ਦਿੱਤੀ ਹੈ ਪੰਜਾਬ ਸੰਗਤ ਨੇ, ਪੰਜਾਬ ਦੀ ਸੰਗਤ ਨੇ, ਅਸੀਂ ਆਪਣਾ ਕੰਮ ਕਰ ਰਹੇ ਹਾਂ ਜੀ।
ਹੂੰ ਇਲੈਕਸ਼ਨ ਕਿਸ ਤਰ੍ਹਾਂ ਦੇਖ ਰਹੇ ਹੋ ਫਿਰ, ਬਾਈ ਇਲੈਕਸ਼ਨ ਦੀ ਪੰਜਾਬ 'ਚ?
ਹਾਂ ਬਿਲਕੁਲ, ਬਾਈ ਇਲੈਕਸ਼ਨ ਇੱਕ ਤਾਂ ਹੋ ਗਈ ਹੈ, ਜਲੰਧਰ ਆਮ ਆਦਮੀ ਪਾਰਟੀ ਬਹੁਤ ਵੱਡੇ ਫਰਕ ਨਾਲ ਜਿੱਤੀ ਹੈ। ਜਿਹੜੀਆਂ ਬਾਕੀ ਚਾਰ ਇਲੈਕਸ਼ਨਾਂ ਨੇ, ਚਾਹੇ ਉਹ ਡੇਰਾ ਬਾਬਾ ਨਾਨਕ ਹੈ, ਚਾਹੇ ਉਹ ਜਿਹੜੀ ਹੈ ਹੁਸ਼ਿਆਰਪੁਰ ਦੀ ਚੱਬੇਵਾਲ ਸਾਹਿਬ ਵਾਲੀ ਸੀਟ ਖਾਲੀ ਹੋਈ ਹੈ, ਆਪਣਾ ਬਰਨਾਲੇ ਦੀ ਖਾਲੀ ਹੋਈ ਹੈ, ਗਿੱਦੜਬਾਹਾ, ਸਾਰੀ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੇਗੀ ਜੀ।
ਧੱਕਾ ਕਰੂ?
ਨਹੀਂ ਨਹੀਂ ਨਹੀਂ, ਧੱਕਾ ਨਹੀਂ ਜੀ ਕਰੂਗੀ, ਮਿਹਨਤ ਕਰ ਰਹੇ।
ਕਹਿੰਦੇ ਸਰਕਾਰਾਂ ਬਾਈ ਇਲੈਕਸ਼ਨ 'ਚ ਧੱਕਾ ਕਰ ਜਾਂਦੀਆਂ।
ਨਹੀਂ ਨਹੀਂ ਨਹੀਂ, ਸਾਡਾ ਇਹ ਇਹ ਸਾਡਾ ਇਦਾਂ ਦਾ ਨਹੀਂ ਹੈਗਾ ਤਰੀਕਾ ਜੀ। ਅਸੀਂ ਤਾਂ ਜਿਹੜੇ ਕੰਮ ਕੀਤੇ ਨੇ ਉਹ ਦੱਸਾਂਗੇ ਜੀ ਸੰਗਤ ਨੂੰ, ਤੇ ਸੰਗਤ ਪਿਆਰ ਕਰਦੀ ਹੈ, ਸੰਗਤ ਵੋਟ ਕਰੂਗੀ ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਬਾਈ ਇਲੈਕਸ਼ਨ ਤੇ ਵੀ ਗੱਲਬਾਤ ਕੀਤੀ ਹੈ।
ਬਹੁਤ ਮਿਹਰਬਾਨੀ।
ਵੱਡੇ ਮਾਰਜਨ ਦੇ ਨਾਲ ਪੰਜਾਬ ਦੀਆਂ ਚਾਰੋਂ ਸੀਟਾਂ ਤੇ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰੇਗੀ।